ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰਿਓ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Talk Punjabi ਉੱਤੇ। ਸੋ ਜੂਨ ਦਾ ਮਹੀਨਾ ਸ਼ੁਰੂ ਹੋ ਚੁੱਕਿਆ ਹੈ, ਜਾਣੀ ਕਿ ਜੰਗ ਦੇ ਦਿਨ ਆਪਾਂ ਇਹਨਾਂ ਨੂੰ ਕਹਿ ਸਕਦੇ ਹਾਂ। ਸੋ ਦੋਸਤੋ, ਕੀ ਹੋਇਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿੱਚ, ਦੱਸਾਂਗੇ ਤੁਹਾਨੂੰ ਸਾਰੀ ਗੱਲਬਾਤ। ਸੋ ਅੱਜ ਸੰਤ ਭਿੰਡਰਾਂ ਵਾਲਿਆਂ ਜੀ ਨੇ ਜਿਹੜੇ ਸਿੰਘ ਸੀ ਉੱਥੇ ਸਾਰੇ ਇਕੱਠੇ ਕੀਤੇ ਤੇ ਕੀ ਗੱਲਬਾਤ ਹੋਈ ਦੱਸਾਂਗੇ। ਸੋ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰੀ ਸੁਣਨਾ, ਹੋਰ ਵੀ ਜਿਹੜੀਆਂ ਦਿਲਚਸਪ ਗੱਲਾਂ ਤੁਹਾਨੂੰ ਜਾਣਨ ਲਈ ਮਿਲਣਗੀਆਂ ਇਸ ਵੀਡੀਓ ਦੇ ਵਿੱਚ। ਸੋ ਚੈਨਲ ਜਿਨ੍ਹਾਂ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਜਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਦੋਸਤੋ, ਸੰਤ ਭਿੰਡਰਾਂ ਵਾਲਿਆਂ ਨੇ ਫੈਡਰੇਸ਼ਨ ਦੇ ਸਿੰਘ, ਬੱਬਰ ਖਾਲਸਾ ਜਥੇਬੰਦੀ ਦੇ ਸਿੰਘ ਤੇ ਆਮ ਸ਼ਰਧਾਲੂਆਂ ਵਿੱਚੋਂ ਬਹੁਤ ਸਾਰੀ ਸੰਗਤ ਸੀ ਜਿਹੜੀ ਇਹਨਾਂ ਨੂੰ ਮਿਲੇ। ਸ਼ਾਮ ਨੂੰ ਸੰਤਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਉੱਪਰਲੀ ਮੰਜ਼ਿਲ ਤੇ ਜਥੇ ਦੇ ਸਾਰੇ ਸਿੰਘਾਂ ਨੂੰ ਇਕੱਤਰ ਕੀਤਾ, ਜਿਹਦੇ 'ਚ ਫੈਡਰੇਸ਼ਨ ਤੇ ਹਜੂਰ ਸਾਹਿਬ ਤੋਂ ਆਏ ਜਿਹੜੇ ਸਿੰਘ ਸੀਗੇ, ਇਹਨਾਂ ਦਾ ਜਥਾ ਖਾਸ ਤੌਰ ਤੇ ਸ਼ਾਮਲ ਹੋਇਆ। ਜਦੋਂ ਸਾਰੇ ਸਿੰਘ ਇਕੱਠੇ ਹੋਏ ਤਾਂ ਸੰਤਾਂ ਨੇ ਬੜੀ ਗੰਭੀਰਤਾ ਨਾਲ ਸਿੰਘਾਂ ਨੂੰ ਬੇਨਤੀ ਕਰੀ ਕਿ ਤੁਸੀਂ ਮੇਰੇ ਨਾਲ ਹਰ ਤਰ੍ਹਾਂ ਦਾ ਸਾਥ ਨਿਭਾਇਆ, ਮੇਰੀ ਉਮੀਦ ਤੋਂ ਵੀ ਵੱਧ ਸਮੇਂ-ਸਮੇਂ ਤੇ ਤੁਸੀਂ ਆਪਣੇ ਆਪ ਨੂੰ ਖਤਰੇ 'ਚ ਪਾਇਆ। ਤੁਹਾਡੇ ਵਿੱਚੋਂ ਬਹੁਤਿਆਂ ਨੇ ਇੱਥੇ ਰਹਿੰਦਿਆਂ ਨਾਮ ਜਪ ਕੇ, ਬਾਣੀ ਪੜ੍ਹ ਕੇ, ਸੇਵਾ ਕਰਕੇ ਗੁਰੂ ਰਾਮਦਾਸ ਮਹਾਰਾਜ ਦੇ ਦਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਨੇ। ਇਕੱਲੇ ਇਕੱਲੇ ਸਿੰਘ ਤੋਂ ਮੈਂ ਬਹੁਤ ਪ੍ਰਸੰਨ ਹਾਂ। ਇਸ ਲਈ ਮੈਂ ਬਹੁਤ ਪਿਆਰ ਤੇ ਸਤਿਕਾਰ ਨਾਲ ਬੇਨਤੀ ਕਰਨ ਲੱਗਾ ਕਿ ਜੋ ਹਾਲਾਤ ਬਣੇ ਹੋਏ ਆ, ਇਹ ਤੋਂ ਸਾਫ਼ ਪਤਾ ਲੱਗਦਾ, ਸਪਸ਼ਟ ਹੈ ਕਿ ਕਾਂਗਰਸ ਲੱਖਾਂ ਫੌਜਾਂ ਭੇਜ ਕੇ ਸ੍ਰੀ ਦਰਬਾਰ ਸਾਹਿਬ ਤੇ ਬਹੁਤ ਛੇਤੀ ਹਮਲਾ ਕਰੂਗੀ। ਇੱਦਾਂ ਦੇ ਹਾਲਾਤ 'ਚ ਅਸੀਂ ਥੋੜ੍ਹੇ ਸਿੰਘ ਵੀ ਉਹ ਕੁਝ ਕਰ ਦਿਖਾਵਾਂਗੇ ਜੋ ਆਪਾਂ ਸਾਰਿਆਂ ਨੇ ਸੋਚਿਆ ਹੋਇਆ। ਪਰ ਜੇ ਕੋਈ ਵੀ ਸਿੰਘ ਇੱਥੋਂ ਜਾਣਾ ਚਾਹੁੰਦਾ ਤਾਂ ਮੈਂ ਦਿਲੋਂ ਖੁਸ਼ੀ ਨਾਲ ਉਹਨੂੰ ਸਿਰੋਂ ਪਾਉ ਦੇ ਕੇ ਵਿਦਾਇਗੀ ਦਊਂਗਾ। ਉਹਨਾਂ ਨੇ ਖਾਸ ਤੌਰ ਤੇ ਭਾਈ ਅਮਰੀਕ ਸਿੰਘ ਜੀ ਨੂੰ ਕਿਹਾ ਕਿ ਜੇ ਉਹ ਮੇਰੀ ਬੇਨਤੀ ਮੰਨ ਕੇ ਇੱਥੋਂ ਚਲੇ ਜਾਣ ਤਾਂ ਭਵਿੱਖ ਦੇ ਵਿੱਚ ਨੌਜਵਾਨਾਂ ਨੂੰ ਸੁਚੱਜੀ ਅਗਵਾਈ ਦੇ ਸਕਦੇ। ਤਾਂ ਇਹ ਗੱਲ ਸੁਣਦਿਆਂ ਹੀ ਭਾਈ ਅਮਰੀਕ ਸਿੰਘ ਨੇ ਦੋਵੇਂ ਹੱਥ ਜੋੜੇ ਤੇ ਬੇਨਤੀ ਕੀਤੀ ਕਿ ਮਹਾਂਪੁਰਖੋ, ਮੇਰੇ ਕੋਲੋਂ ਕੀ ਗੁਨਾਹ ਹੋਇਆ? ਮੇਰੇ ਲਈ ਅਜਿਹੇ ਬਚਨ ਕਿਉਂ ਕਰ ਰਹੇ ਹੋ? ਮੈਂ ਕਿਸੇ ਵੀ ਕੀਮਤ ਤੇ ਇੱਦਾਂ ਦੇ ਹਾਲਾਤਾਂ ਦੇ ਹੁੰਦਿਆਂ ਹੋਇਆਂ ਬਾਹਰ ਨਹੀਂ ਜਾਣਾ। ਤੁਹਾਡੇ ਨਾਲ ਬਚਨ ਹੈ ਕਿ ਸਿਰ ਨਾਲ ਸਾਥ ਨਿਭ ਜਵੇ। ਅਕਾਲ ਪੁਰਖ ਵਾਹਿਗੁਰੂ ਇਹ ਬਚਨ ਨਿਭਾ ਦੇਣ। ਇਹ ਗੱਲ ਸੁਣਦਿਆਂ ਹੀ ਭਾਈ ਗੁਰਮੁਖ ਸਿੰਘ ਗੜਵਈ ਨੇ ਜੈਕਾਰਾ ਛੱਡਿਆ ਤੇ ਸਾਰਿਆਂ ਸਿੰਘਾਂ ਨੇ ਉੱਚੀ ਆਵਾਜ਼ 'ਚ ਜਵਾਬ ਦਿੰਦਿਆਂ ਭਾਈ ਅਮਰੀਕ ਸਿੰਘ ਦੇ ਖਿਆਲਾਂ ਦੀ ਪ੍ਰੋੜਤਾ ਕੀਤੀ। ਸੰਤਾਂ ਦੇ ਬਚਨ ਸੁਣਦਿਆਂ ਜਿੱਥੇ ਸਾਰੇ ਸਿੰਘਾਂ ਦੇ ਚਿਹਰਿਆਂ ਤੇ ਲਾਲੀਆਂ ਸੀ, ਮੁਖ ਵਿੱਚ ਸਿਮਰਨ ਸੀ ਤੇ ਧਰਮ ਲਈ ਆਪਾ ਵਾਰਨ ਦਾ ਚਾਅ ਹੋਰ ਵੀ ਵੱਧ ਗਿਆ।
ਇਸ ਲਈ ਜਦੋਂ ਸੰਤਾਂ ਨੇ ਸਾਂਝੇ ਰੂਪ 'ਚ ਸਮੁੱਚੇ ਜਥੇ ਨੂੰ ਬੇਨਤੀ ਕੀਤੀ ਕਿ ਕੋਈ ਵੀ ਜਾਣਾ ਚਾਹੁੰਦਾ ਏ ਤਾਂ ਇਹ ਨਾ ਸਮਝਿਓ ਕਿ ਅਸੀਂ ਗੁੱਸੇ ਨਾਲ ਕਹਿ ਰਹੇ ਹਾਂ, ਬਲਕਿ ਪ੍ਰੇਮ ਨਾਲ ਸਿਰੋਪਾਉ ਦੇ ਕੇ ਭਰਾਵਾਂ ਵਾਲੀਆਂ ਜੱਫੀਆਂ ਪਾ ਕੇ ਵਿਦਾਇਗੀ ਮੈਂ ਦਊਂਗਾ, ਤਾਂ ਕੋਈ ਵੀ ਸਿੰਘ ਜਾਣ ਨੂੰ ਭਾਈ ਤਿਆਰ ਨਾ ਹੋਇਆ। ਸੰਤਾਂ ਨੇ ਪਹਿਲਾਂ ਹੀ ਸਭ ਸਿੰਘਾਂ ਲਈ ਸਰੋਪੇ ਮੰਗਾ ਕੇ ਰੱਖੇ ਹੋਏ ਸੀਗੇ। ਇਸ ਲਈ ਉਹਨਾਂ ਨੇ ਕਿਹਾ ਕਿ ਇਹ ਸਰੋਪਾਉ ਤਾਂ ਇਸ ਲਈ ਮੰਗਵਾਏ ਸਨ, ਜਿਹੜੇ ਜਿਹੜੇ ਸਿੰਘ ਜਾਣਾ ਚਾਹਣਗੇ ਉਹਨਾਂ ਨੂੰ ਗੁਰੂ ਘਰ ਦੀ ਬਖਸ਼ਿਸ਼ ਦਵਾਂਗੇ, ਪਰ ਤੁਸੀਂ ਜੋ ਸਿਦਕ ਦਿਲੀ ਤੇ ਆਪਾ ਵਾਰਨ ਦੀ ਭਾਵਨਾ ਦਿਖਾਈ ਹੈ, ਇਸ ਤੋਂ ਮੈਂ ਕੋਈ ਅਣਜਾਣ ਨਹੀਂ ਸੀ। ਪਰ ਤੁਸੀਂ ਸਮੁੱਚੇ ਸਿੰਘਾਂ ਨੇ ਅੱਜ ਖਾਲਸਾ ਪੰਥ ਦੇ ਜਾਹੋ ਜਲਾਲ ਵਿੱਚ ਹੋਰ ਵਾਧਾ ਕੀਤਾ। ਕੱਲ੍ਹ ਨੂੰ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਸ਼ਹੀਦੀ ਪੁਰਬ ਹੈ। ਇਸ ਲਈ ਗੁਰਪੁਰਬ ਦੇ ਸੰਬੰਧ 'ਚ ਸਭ ਸਿੰਘਾਂ ਨੂੰ ਸਰੋਪੇ ਦਿੱਤੇ ਜਾਣਗੇ। ਉਹਨਾਂ ਨੇ ਇਹ ਵੀ ਕਿਹਾ ਕਿ ਗੁਰੂ ਸਾਹਿਬ ਦੇ ਗੁਰਪੁਰਬ ਤੇ ਸਭ ਸਿੰਘਾਂ ਨੇ ਵੱਧ ਤੋਂ ਵੱਧ ਸੇਵਾ ਕਰਨੀ, ਰਾਗੀ ਸਿੰਘ ਕੀਰਤਨ ਦੀਆਂ ਡਿਊਟੀਆਂ ਨਿਭਾਉਣ, ਬਾਕੀ ਸਿੰਘ ਥਾਉਂ ਥਾਈਂ ਸੇਵਾ ਕਰਨ। ਇਸ ਤੋਂ ਉਪਰੰਤ ਸੰਤਾਂ ਨੇ ਫਿਰ ਸਾਰੇ ਸਿੰਘਾਂ ਨੂੰ ਸਰੋਪੇ ਦਿੱਤੇ, ਕੱਲੇ ਕੱਲੇ ਨਾਲ ਖਾਸ ਤੌਰ ਤੇ ਥੋੜ੍ਹੇ ਥੋੜ੍ਹੇ ਸਮੇਂ ਲਈ ਗੱਲਬਾਤ ਕੀਤੀ। ਅਖੀਰ ਮਾ ਸਭ ਸਿੰਘਾਂ ਨੂੰ ਕਿਹਾ ਕਿ ਕਿਸੇ ਵੀ ਸਿੰਘ ਨੂੰ ਜੋ ਵੀ ਲੋੜ ਹੋਵੇ ਉਹ ਭਾਈ ਸੁਜਾਨ ਸਿੰਘ ਮਨਾਵਾ ਜਥੇਦਾਰ ਰਾਮ ਸਿੰਘ ਸੁਲਤਾਨਪੁਰ ਤੋਂ ਪ੍ਰਾਪਤ ਕਰ ਲਵੋ। ਸੰਤਾਂ ਨੇ ਸਿੰਘਾਂ ਨੂੰ ਕਿਹਾ ਕਿ ਇੱਕ ਗੱਲ ਦਾ ਸਭ ਸਿੰਘਾਂ ਨੇ ਪੂਰੀ ਦ੍ਰਿੜਤਾ ਨਾਲ ਖਿਆਲ ਰੱਖਣਾ ਕਿ ਕੋਈ ਵੀ ਹਥਿਆਰਬੰਦ ਸਿੰਘ ਹਰਿਮੰਦਰ ਸਾਹਿਬ ਵਿੱਚ ਨਾ ਜਾਵੇ, ਕਿਉਂਕਿ ਆਮ ਹਾਲਾਤ ਵਿੱਚ ਤਾਂ ਹਰ ਕੋਈ ਸਿੰਘ ਹਥਿਆਰਾਂ ਸਮੇਤ ਸੱਜ ਧੱਜ ਕੇ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਦਿਦਾਰੇ ਕਰਨ ਜਾ ਸਕਦਾ, ਪਰ ਅਜਿਹੇ ਹਾਲਾਤਾਂ ਵਿੱਚ ਕੋਈ ਵੀ ਸਿੰਘ ਹਥਿਆਰਾਂ ਸਮੇਤ ਅੰਦਰ ਘਿਰ ਗਿਆ ਤਾਂ ਇਹ ਸਮਝਿਆ ਜਾਊਗਾ ਕਿ ਸਿੰਘਾਂ ਨੇ ਹਰਿਮੰਦਰ ਸਾਹਿਬ ਦੇ ਅੰਦਰੋਂ ਲੜਾਈ ਲੜੀ ਹੈ। ਆਪਾਂ ਗੁਰੂ ਦੇ ਹੁਕਮਾਂ ਦੇ ਅਨੁਸਾਰ ਮੀਰੀ ਪੀਰੀ ਦੇ ਮਾਲਕ ਵੱਲੋਂ ਸਾਜੇ ਗਏ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਯੁੱਧ ਲੜਨਾ ਤੇ ਦਿੱਲੀ ਦੇ ਤਖਤ ਵੱਲੋਂ ਚਾੜੀਆਂ ਹੋਈਆਂ ਫੌਜਾਂ ਦਾ ਮੁਕਾਬਲਾ ਕਰਨਾ। ਸੰਤਾਂ ਤੋਂ ਇਹ ਵਚਨ ਸੁਣਦਿਆਂ ਭਾਈ ਅਮਰੀਕ ਸਿੰਘ ਨੇ ਪੂਰੇ ਜੋਸ਼ ਨਾਲ ਇਹ ਧਾਰਨਾ ਪੜ੍ਹੀ ਕਿ ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਦਾਓ। ਤਾਂ ਇਹਨੂੰ ਸਾਰੇ ਸਿੰਘਾਂ ਨੇ ਫਿਰ ਉੱਚੀ ਆਵਾਜ਼ ਦੇ ਵਿੱਚ ਦੁਹਰਾਇਆ। ਤਾਂ ਇਹ ਸਾਰਾ ਜਿਹੜਾ ਸੀਨ ਸੀ, ਇਹ ਦੇਖਦਿਆਂ ਜਨਰਲ ਸੁਬੇਗ ਸਿੰਘ ਦੇ ਨੇਤਰਾਂ 'ਚ ਬੈਰਾਗ ਦਾ ਜਲ ਆ ਗਿਆ। ਉਹਨੇ ਸੰਤਾਂ ਨੂੰ ਬੇਨਤੀ ਕਰਦਿਆਂ ਕਿਹਾ ਕਿ ਮੈਂ ਬਹੁਤ ਜੰਗਾਂ ਲੜੀਆਂ, ਕਮਾਂਡੋ ਤਿਆਰ ਕੀਤੇ, ਅਣਖੀਲੇ ਫੌਜੀ ਵੇਖੇ, ਪਰ ਇੱਦਾਂ ਦੇ ਹਾਲਾਤ ਜ਼ਿੰਦਗੀ 'ਚ ਪਹਿਲੀ ਵਾਰ ਦੇਖ ਰਿਹਾ, ਕਿਉਂਕਿ ਅਜਿਹੀ ਖੁੱਲ੍ਹ ਕਿਤੇ ਫੌਜੀ ਪਲਟਣ ਦੇ ਜਵਾਨਾਂ ਨੂੰ ਦਿੱਤੀ ਹੁੰਦੀ ਕਿ ਯੁੱਧ ਦੀ ਤਿਆਰੀ ਸਮੇਂ ਕੋਈ ਛੁੱਟੀ ਜਾਣਾ ਚਾਹੇ ਤਾਂ ਜਾ ਸਕਦਾ, ਤਾਂ ਕੋਈ ਬਿਰਲਾ ਹੀ ਲੜਾਈ ਲੜਨ ਲਈ ਬਚਣਾ ਸੀ। ਪਰ ਇੱਥੇ ਆਲਮ ਉਲਟ ਹੈ, ਛੁੱਟੀ ਦੇ ਵੀ ਰਹੇ ਹੋ ਤੇ ਖੁਸ਼ੀਆਂ ਵੀ ਦੇ ਰਹੇ ਹੋ। ਪਰ ਇਹਨਾਂ ਦੋਵਾਂ ਗੱਲਾਂ ਨਾਲੋਂ ਇਹਨਾਂ ਸਾਰੇ ਸਿੰਘਾਂ ਨੂੰ ਧਰਮ ਪਿਆਰਾ। ਧੰਨ ਨੇ ਇਹ ਸਿੱਦਕੀ ਸਿੰਘ ਜਿਨ੍ਹਾਂ ਨੇ ਅੱਜ ਮੇਰੀ ਸੋਚ ਵਿੱਚ ਹੋਰ ਜੋਸ਼ ਭਰਤਾ।
ਜਦੋਂ ਸੰਤ ਸਿੰਘਾਂ ਸਮੇਤ ਉਤਰ ਕੇ ਦੂਜੀ ਮੰਜ਼ਿਲ ਤੇ ਆਏ ਤਾਂ ਇੱਥੇ ਖੁੱਲ੍ਹੇ ਹਾਲ 'ਚ ਕੁਝ ਹੋਰ ਸਿੰਘ ਉਡੀਕ ਰਹੇ ਸਨ। ਇੱਕ ਸਿੰਘ ਨੇ ਦੱਸਿਆ ਕਿ ਕਈ ਵਾਰ ਫੋਨ ਆਇਆ ਕਿ ਜਥੇਦਾਰ ਟੌਹੜਾ ਸਾਹਿਬ ਮਿਲਣਾ ਚਾਹੁੰਦੇ, ਤਾਂ ਉਹਨਾਂ ਨੇ ਕਿਹਾ ਕਿ ਸੱਦ ਲਓ, ਉਹ ਕੀ ਕਹਿਣਾ ਚਾਹੁੰਦੇ ਸੁਣ ਲੈਂਦੇ ਹਾਂ। ਜਦੋਂ ਜਥੇਦਾਰ ਟੌਹੜਾ ਤੇ ਅਵਿਨਾਸ਼ੀ ਸਿੰਘ ਇੱਕ ਦੋ ਜਣਿਆਂ ਦੇ ਸਮੇਤ ਸਿੰਘਾਂ ਕੋਲ ਪਹੁੰਚੇ ਤਾਂ ਉਹ ਫਤਿਹ ਬੁਲਾ ਕੇ ਸਿੰਘਾਂ ਵਿੱਚ ਬਹਿ ਗਏ, ਪਰ ਚੁੱਪ ਰਹੇ। ਸੰਤਾਂ ਨੇ ਪੁੱਛਿਆ ਕਿ ਕੋਈ ਬਚਨ ਕਰਨਾ, ਤਾਂ ਉਹ ਫੇਰ ਵੀ ਚੁੱਪ ਰਹੇ। ਸੰਤ ਉੱਠ ਕੇ ਨਾਲ ਦੇ ਕਮਰੇ ਮਾ ਚਲੇ ਗਏ ਤੇ ਬਾਕੀ ਸਿੰਘਾਂ ਨੂੰ ਉੱਥੇ ਹੀ ਬੈਠੇ ਰਹਿਣ ਨੂੰ ਕਿਹਾ। ਉਸ ਸਮੇਂ ਉਹਨਾਂ ਦੋਵਾਂ ਤੋਂ ਬਿਨਾਂ ਹੋਰ ਕੋਈ ਸਿੰਘ ਉਸ ਕਮਰੇ ਵਿੱਚ ਨਹੀਂ ਸੀ। ਬਾਹਰ ਬੈਠੇ ਸਿੰਘਾਂ ਵਿੱਚੋਂ ਅੱਜ ਵੀ ਮੌਜੂਦ ਰਾਗੀ ਰਾਮ ਸਿੰਘ, ਰਾਗੀ ਮੁਖਤਿਆਰ ਸਿੰਘ, ਵਿਰਸਾ ਸਿੰਘ ਬਲਟੋਹਾ, ਭਾਈ ਸੁਖਵੰਤ ਸਿੰਘ ਬੱਲੂ, ਮਨਜੀਤ ਸਿੰਘ ਭੂਰੇ, ਰਜਿੰਦਰ ਸਿੰਘ ਮਹਿਤਾ, ਮਨਜੀਤ ਸਿੰਘ ਭੋਮਾ, ਭਾਈ ਮੋਹਕਮ ਸਿੰਘ, ਜਸਵੀਰ ਸਿੰਘ ਘੁੰਮਣ, ਸਰਬਜੀਤ ਸਿੰਘ ਸੋਹਲ। ਤਾਂ ਇਹਨਾਂ ਨੇ ਬਹੁਤ ਤੇ ਬਹੁਤ ਸਾਰੇ ਸਿੰਘਾਂ ਨੇ ਜਿਨ੍ਹਾਂ ਨੇ ਸਾਰੀ ਘਟਨਾ ਅੱਖੀਂ ਵੇਖੀ ਹੈ। ਕਮਰੇ ਵਿੱਚੋਂ ਕੇਵਲ ਸੰਤਾਂ ਦੀ ਆਵਾਜ਼ ਬਾਹਰ ਆ ਰਹੀ ਸੀਗੀ। ਔਰ ਕੁਝ ਸਮੇਂ ਬਾਅਦ ਜਥੇਦਾਰ ਟੌਹੜਾ ਤੇ ਉਹਦੇ ਸਾਥੀ ਵਾਪਸ ਚਲੇ ਗਏ ਤਾਂ ਕੁਝ ਜ਼ਿੰਮੇਵਾਰ ਸਿੰਘਾਂ ਨੇ ਜਾਣਨਾ ਚਾਹਿਆ ਕਿ ਟੌਹੜਾ ਸਾਹਿਬ ਨਾਲ ਕੀ ਗੱਲਬਾਤ ਹੋਈ, ਪਰ ਸੰਤਾਂ ਨੇ ਸਿਰਫ ਇੰਨਾ ਹੀ ਕਿਹਾ ਕਿ ਹੁਣ ਮੇਰੀ ਸਲਾਹ ਮੰਗਦੇ, ਜਿਹਦਾ ਕੋਈ ਲਾਭ ਨਹੀਂ, ਕੋਈ ਫਾਇਦਾ ਨਹੀਂ, ਕਿਉਂਕਿ ਲੰਬੇ ਸਮੇਂ ਤੋਂ ਮੈਂ ਜੋ ਸਲਾਹ ਦਿੰਦਾ ਰਿਹਾ ਤੇ ਖੁੱਲ੍ਹੇ ਰੂਪ 'ਚ ਕਹਿੰਦਾ ਰਿਹਾ, ਉਹਦੇ ਵੱਲ ਧਿਆਨ ਨਹੀਂ ਦਿੱਤਾ ਗਿਆ ਇਹਨਾਂ ਵੱਲੋਂ। ਪਰ ਕੋਈ ਗੱਲ ਨਹੀਂ ਸਿੰਘੋ, ਜਿੰਨਾ ਵੀ ਕਿਸੇ ਨੇ ਸਾਥ ਦਿੱਤਾ ਓਨਾ ਹੀ ਕਾਫੀ ਹੈ। ਬਾਕੀ ਇਹਨਾਂ ਦੀ ਆਪਣੀ ਮਨਸ਼ਾ ਤੇ ਆਪਣੇ ਢੰਗ ਤਰੀਕੇ ਨੇ, ਪਰ ਜੋ ਆਪਾਂ ਖਾਲਸਾਈ ਰਾਹ ਅਖਤਿਆਰ ਕੀਤਾ ਹੈ ਉਹਦੇ ਵਿੱਚ ਵੀ ਕੋਈ ਤਬਦੀਲੀ ਨਹੀਂ। ਬਾਕੀ ਕਿਸ ਨੇ ਕੀ ਕਰਨਾ ਉਸ ਬਾਰੇ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਜਾਣੀ ਜਾਣ ਹੈ। ਹੁਣ ਅੱਜ ਦੇ ਦਿਨ ਦੀ ਜੇ ਆਪਾਂ ਗੱਲ ਕਰੀਏ ਤਾਂ ਦੋ ਜੂਨ ਨੂੰ ਸਵੇਰੇ ਰੇਡੀਓ ਤੇ ਟੈਲੀਵਿਜ਼ਨ ਉੱਪਰ ਐਲਾਨ ਕੀਤਾ ਜਾ ਚੁੱਕਿਆ ਸੀ ਕਿ ਅੱਜ ਰਾਤ ਨੂੰ ਸਾਢੇ ਅੱਠ ਵਜੇ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਰਾਸ਼ਟਰ ਨੂੰ ਸੰਬੋਧਨ ਕਰਨਗੇ, ਪਰ ਮਿੱਥੇ ਟਾਈਮ ਉੱਪਰ ਪ੍ਰਧਾਨ ਮੰਤਰੀ ਨੇ ਇੱਦਾਂ ਦਾ ਕਰਿਆ ਨਹੀਂ, ਬਲਕਿ ਪੰਦਰਾਂ ਪੰਦਰਾਂ ਮਿੰਟ ਲਈ ਤਿੰਨ ਵਾਰ ਇਹਨੂੰ ਅੱਗੇ ਪਾਇਆ ਗਿਆ। ਜਦੋਂ ਸਾਰਾ ਦੇਸ਼ ਪ੍ਰਧਾਨ ਮੰਤਰੀ ਨੂੰ ਸੁਣਨਾ ਚਾਹੁੰਦਾ ਸੀ ਤਾਂ ਟੈਲੀਵਿਜ਼ਨ ਤੋਂ ਬੰਦੇ ਮਾਤਰਮ ਗਾਇਆ ਜਾ ਰਿਹਾ ਸੀ। ਇਹ ਤੋਂ ਵੀ ਸਪਸ਼ਟ ਹੁੰਦਾ ਕਿ ਇੰਦਰਾ ਗਾਂਧੀ ਆਪਣੇ ਸਲਾਹਕਾਰਾਂ ਦੇ ਵਿਚਕਾਰ ਹਾਲੇ ਵੀ ਦੁਬਿਧਾ ਵਿੱਚ ਸੀ ਤੇ ਸਮੁੱਚੇ ਦੇਸ਼ ਸਾਹਮਣੇ ਕਿੰਨਾ ਕੁ ਝੂਠ ਬੋਲਿਆ ਜਾ ਸਕਦਾ। ਅਖੀਰ ਰਾਤ ਪੌਣੇ ਨੌ ਵਜੇ ਇੰਦਰਾ ਗਾਂਧੀ ਦੂਰਦਰਸ਼ਨ ਤੇ ਆਈ ਤੇ ਬੋਲਣਾ ਸ਼ੁਰੂ ਕੀਤਾ ਕਿ ਸਾਰੇ ਦੇਸ਼ ਦਾ ਧਿਆਨ ਪੰਜਾਬ ਵੱਲ ਲੱਗਾ ਹੋਇਆ, ਸਾਰਾ ਦੇਸ਼ ਚਿੰਤਤ ਹੈ ਕਿਉਂਕਿ ਪੰਜਾਬ 'ਚ ਵੱਡੇ ਪੈਮਾਨੇ ਤੇ ਹਾਲਾਤ ਨੇ ਜਿਹੜੇ ਇਹ ਖਰਾਬ ਹੋਏ ਹੋਏ ਆ।
ਤਾਂ ਜਦੋਂ ਕਹਿੰਦੀ ਕਿ ਮੈਂ ਆਪਣੇ ਸਾਥੀਆਂ ਤੇ ਮੈਂ ਸਾਫ਼ ਕਹਿ ਦਿੱਤਾ ਸੀ ਕਿ ਅਕਾਲੀ ਦਲ ਵੱਲੋਂ ਰੱਖੀਆਂ ਮੰਗਾਂ ਮੰਨਣ ਨੂੰ ਅਸੀਂ ਤਿਆਰ ਹਾਂ, ਲੇਕਿਨ ਉਹਨਾਂ ਨੇ ਅੰਦੋਲਨ ਸ਼ੁਰੂ ਕਰ ਰੱਖਿਆ ਤੇ ਨਵੀਆਂ-ਨਵੀਆਂ ਮੰਗਾਂ ਖੜ੍ਹੀਆਂ ਕਰਦੇ ਆ, ਜਦੋਂ ਕਿ ਉਹਨਾਂ ਦੀਆਂ ਬਹੁਤ ਸਾਰੀਆਂ ਮੰਗਾਂ ਮੰਨ ਵੀ ਲਈਆਂ ਗਈਆਂ ਨੇ। ਇਹਦੇ ਬਾਵਜੂਦ ਸਿੱਖ ਆਗੂਆਂ ਦਾ ਰਵੱਈਆ ਪੰਜਾਬ ਸਮੱਸਿਆ ਨੂੰ ਸੁਲਝਾਉਣ ਲਈ ਸਾਰਥਕ ਨਹੀਂ ਹੈ, ਬਲਕਿ ਸਮੁੱਚੇ ਅੰਦੋਲਨ ਨੂੰ ਇਹ ਇਹਨਾਂ ਨੇ ਆਪਣੇ ਹੱਥ 'ਚ ਲੈ ਲਿਆ। ਤੇ ਅਜਿਹੀ ਸਥਿਤੀ ਵਿੱਚ ਮੈਂ ਇੱਕ ਗੱਲ ਸਾਫ਼ ਕਰ ਦੇਣਾ ਚਾਹੁੰਦੀ ਹਾਂ ਕਿ ਰਾਸ਼ਟਰ ਇਹਨਾਂ ਅੱਗੇ ਝੁਕੂਗਾ ਨਹੀਂ। ਇਸ ਲਈ ਮੈਂ ਆਪਣੇ ਸਿੱਖ ਭੈਣ ਭਾਈਆਂ ਨੂੰ ਖਾਸ ਤੌਰ 'ਤੇ ਕਹਿਣਾ ਚਾਹਾਂਗੀ ਕਿ ਸਾਡੇ ਦੇਸ਼ ਦੀ ਆਜ਼ਾਦੀ ਦਾ ਲੰਬਾ ਤੇ ਸ਼ਾਨਦਾਰ ਇਤਿਹਾਸ ਹੈ, ਜਿਹਦੇ ਮਾ ਸਿੱਖਾਂ ਦਾ ਮਹੱਤਵਪੂਰਨ ਯੋਗਦਾਨ ਹੈ ਤੇ ਸਿੱਖ ਧਰਮ ਕਹਿ ਲਈਏ ਵੀ ਸਰਬੱਤ ਦੇ ਭਲੇ ਲਈ ਵੀ ਬਹੁਤ ਵੱਡੀ ਪ੍ਰਸਿੱਧੀ ਰੱਖਦਾ। ਇਸ ਲਈ ਅੱਜ ਸਾਡੀ ਸਭ ਦੀ ਜ਼ਿੰਮੇਵਾਰੀ ਹੈ ਕਿ ਕੁਝ ਥੋੜ੍ਹੇ ਜਿਹੇ ਲੋਕ ਇਸ ਬਹਾਦਰ ਅਤੇ ਦੇਸ਼ ਭਗਤ ਕੌਮ ਦੀ ਛਵੀ ਨਾ ਵਿਗਾੜ ਦੇਣ। ਇਸ ਵਾਸਤੇ ਤੁਹਾਡੇ ਸਭਨਾਂ ਦੇ ਸਹਿਯੋਗ ਦੀ ਸਖਤ ਜ਼ਰੂਰਤ ਹੈ। ਪਰ ਦੋਸਤੋ, ਇਹ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਇਸ ਵੱਲੋਂ ਦਿੱਤਾ ਗਿਆ ਇਹ ਭਾਸ਼ਣ ਸਿਰਫ ਝੂਠ ਦਾ ਪਲੰਦਾ ਤੇ ਫਰੇਬ ਭਰਿਆ ਸੀ। ਭਾਰਤ ਦਾ ਮੈਂਬਰ ਪਾਰਲੀਮੈਂਟ ਤੇ ਮਸ਼ਹੂਰ ਵਕੀਲ ਡਾਕਟਰ ਸੁਬਰਾਮਣੀਅਮ ਸਵਾਮੀ, ਜਿਨ੍ਹਾਂ ਦਾ ਆਪਾਂ ਹਵਾਲਾ ਦਿੰਦੇ ਹਾਂ, ਇਹਨਾਂ ਦਾ ਇਹ ਕਹਿਣਾ ਕਿ ਅਸੀਂ ਕਈ ਦਿਨ ਲਗਾਤਾਰ ਸ੍ਰੀ ਅੰਮ੍ਰਿਤਸਰ ਵਿਖੇ ਰਹਿ ਕੇ ਸੰਤਾਂ ਨੂੰ ਮਿਲਦੇ ਰਹੇ ਤੇ ਉਹਨਾਂ ਨਾਲ ਖੁੱਲ੍ਹੀਆਂ ਵਿਚਾਰਾਂ ਕਰਦੇ ਰਹੇ। ਉਹ ਹਰ ਸਮੇਂ ਵਿਚਾਰ ਲਈ ਤਿਆਰ ਸਨ ਤੇ ਹਰ ਪ੍ਰਸ਼ਨ ਦਾ ਦਲੀਲ ਪੂਰਵਕ ਉੱਤਰ ਦਿੰਦੇ ਸਨ। ਉਹਨਾਂ ਨੂੰ ਮਿਲਣ ਵਾਲੇ ਬੰਦਿਆਂ 'ਚ ਹਿੰਦੂ, ਮੁਸਲਮਾਨ, ਈਸਾਈ, ਸਿੱਖ ਸਾਰੇ ਧਰਮਾਂ ਦੇ ਲੋਕ ਹੁੰਦੇ ਸੀ। ਉਹ ਸਭ ਦੀ ਗੱਲ ਸੁਣਦੇ, ਜਿੱਥੋਂ ਤੱਕ ਸੰਭਵ ਹੁੰਦਾ ਉਹਨਾਂ ਦੇ ਮਸਲਿਆਂ ਦਾ ਹੱਲ ਵੀ ਕਰਦੇ। ਐਵੇਂ ਹੀ ਜਿਹੜਾ ਸੁਪਰੀਮ ਕੋਰਟ ਦਾ ਵਕੀਲ ਹੈ ਰਾਮ ਜੇਠ ਮਲਾਨੀ, ਇਹਦਾ ਵੀ ਇਹੀ ਕਹਿਣਾ ਤਾ ਕਿ ਸੰਤ ਜੀ ਹਰ ਪ੍ਰਸ਼ਨ ਦਾ ਬਹੁਤ ਹੀ ਬੇਬਾਕੀ ਤੇ ਤਸੱਲੀ ਭਰਪੂਰ ਜਵਾਬ ਦਿੰਦੇ ਸੀ। ਉਹਨਾਂ ਨੂੰ ਕਈ ਗੁੰਝਲਦਾਰ ਸਵਾਲ ਹੀ ਪੁੱਛੇ ਜਾਂਦੇ ਤਾਂ ਜਿਹੜੇ ਢੰਗ ਨਾਲ ਉਹ ਬੜਾ ਸਾਦਾ ਔਰ ਡੂੰਘਾ ਜਵਾਬ ਦਿੰਦੇ ਤਾਂ ਬੜੇ ਬੜੇ ਵਿਦਵਾਨ ਵੀ ਕਹਿੰਦੇ ਵੀ ਅਚਰਜ ਰਹਿ ਜਾਂਦੇ। ਹਾਲਾਂਕਿ ਉਹ ਆਪਣੇ ਆਪ ਨੂੰ ਅਨਪੜ੍ਹ ਦੱਸਦੇ ਸੀ, ਪਰ ਉਹਨਾਂ ਵੱਲੋਂ ਪੁੱਛੇ ਗਏ ਸਵਾਲਾਂ ਦਾ ਉੱਤਰ ਦੇਣ ਤੋਂ ਅਸੀਂ ਵੀ ਅਸਮਰੱਥ ਸੀਗੇ। ਇੱਦਾਂ ਤਕੜਾ ਵਕੀਲ ਕਹਿੰਦਾ ਵੀ ਸਾਡੇ ਕੋਲ ਵੀ ਜਵਾਬ ਨਹੀਂ ਹੁੰਦਾ ਸੀ ਉਹਦੀਆਂ ਗੱਲਾਂ ਦਾ। ਹੁਣ ਉਦਾਹਰਨ ਦੇ ਤੌਰ 'ਤੇ ਕਹਿੰਦਾ ਉਹਨਾਂ ਨੇ ਸਾਨੂੰ ਪੁੱਛਿਆ ਕਿ ਜਦੋਂ ਪੁਲਿਸ ਮੈਨੂੰ ਫੜਨ ਲਈ ਚੰਦੋ ਕਲਾਂ ਗਈ ਸੀ, ਕਹਿੰਦਾ ਜੇਕਰ ਮੈਂ ਉੱਥੇ ਨਹੀਂ ਮਿਲਿਆ ਤਾਂ ਕੀ ਪੁਲਿਸ ਨੂੰ ਗੋਲੀਆਂ ਚਲਾ ਕੇ ਜਾਂ ਅੱਗ ਲਾ ਕੇ ਸਾਡੀਆਂ ਬੱਸਾਂ ਦੇ ਧਾਰਮਿਕ ਸਮੱਗਰੀ ਤੇ ਪਿੰਡ ਸਾੜਨਾ ਚਾਹੀਦਾ ਸੀ ਜਾਂ ਨਹੀਂ? ਤਾਂ ਅਸੀਂ ਕਿਹਾ ਵੀ ਇੱਦਾਂ ਦਾ ਤਾਂ ਕੋਈ ਕਾਨੂੰਨ ਨਹੀਂ। ਤਾਂ ਉਹਨਾਂ ਨੇ ਪੁੱਛਿਆ ਫਿਰ ਇਹ ਸਭ ਹੋਇਆ ਕਿਉਂ? ਜੇ ਗੈਰ ਕਾਨੂੰਨੀ ਹੋਈ ਤਾਂ ਕਾਨੂੰਨ ਦੀ ਉਲੰਘਣਾ ਕਰਨ ਵਾਲਿਆਂ ਨੂੰ ਸਜ਼ਾ ਕਿਉਂ ਨਹੀਂ ਹੋਈ? ਹੁਣ ਤੁਸੀਂ ਦੱਸੋ, ਜੇ ਮੈਂ ਕਹਿੰਦਾ ਕਿ ਸਿੱਖਾਂ ਲਈ ਕਾਨੂੰਨ ਹੋਰ ਹਨ, ਬਹੁ ਗਿਣਤੀ ਲਈ ਹੋਰ, ਤਾਂ ਇਹਦੇ ਵਿੱਚ ਕੀ ਗਲਤ ਹੈ? ਜੇਠਮਲਾਨੀ ਕਹਿੰਦਾ ਕਿ ਸਾਡੇ ਕੋਲ ਇਸ ਗੱਲ ਦਾ ਕੋਈ ਜਵਾਬ ਨਹੀਂ ਸੀ। ਉਹਨਾਂ ਨੇ ਹੋਰ ਵੀ ਇੱਦਾਂ ਦੀਆਂ ਕਈ ਉਦਾਹਰਨਾਂ ਦਿੱਤੀਆਂ। ਅਖੀਰ 'ਚ ਉਹਨਾਂ ਨੂੰ ਪੁੱਛਿਆ ਗਿਆ ਕਿ ਕੀ ਪੰਜਾਬ ਸਮੱਸਿਆ ਗੱਲਬਾਤ ਰਾਹੀਂ ਹੱਲ ਹੋ ਸਕਦੀ? ਤਾਂ ਉਹਨਾਂ ਦਾ ਕਹਿਣਾ ਸੀ ਕਿ ਜੇਕਰ ਕਾਂਗਰਸ ਸਰਕਾਰ ਇਮਾਨਦਾਰੀ ਨਾਲ ਗੱਲ ਕਰੇ ਤਾਂ ਹੋ ਸਕਦੀ ਹੈ। ਇਸ ਲਈ ਕਾਂਗਰਸ ਸਰਕਾਰ ਵੱਲੋਂ ਉਹਨਾਂ ਨੂੰ ਵੱਖਵਾਦੀ ਕਹਿਣਾ ਉਹਨਾਂ ਦੀ ਸ਼ਖਸੀਅਤ ਨਾਲ ਬੇਇਨਸਾਫੀ ਤੇ ਡੂੰਘੀ ਸਾਜ਼ਿਸ਼ ਹੈ। ਤਾਂ ਦੋਸਤੋ, ਕਈ ਤਰ੍ਹਾਂ ਦੇ ਹੋਰ ਵੀ ਵੱਖ-ਵੱਖ ਪਾਰਟੀਆਂ ਨਾਲ ਸੰਬੰਧਿਤ ਜਿਹੜੇ ਨੇਤਾ ਸੀ ਉਹਨਾਂ ਨੂੰ ਮਿਲਦੇ ਰਹੇ। ਸੰਤਾਂ ਨੇ ਕਦੇ ਵੀ ਗੱਲਬਾਤ ਕਰਨ ਤੋਂ ਇਨਕਾਰ ਨਹੀਂ ਕੀਤਾ ਸੀ। ਤਾਂ ਦੋਸਤੋ, ਇਹ ਸੀ ਕਿ ਅੱਜ ਦੀ ਵੀਡੀਓ। ਹੁਣ ਦੱਸਾਂਗੇ ਤੁਹਾਨੂੰ ਦੋਸਤੋ ਤਿੰਨ ਜੂਨ ਨੂੰ ਕੀ ਕੁਝ ਹੋਇਆ, ਉਹਦੇ ਬਾਰੇ ਵੀ ਬਣਾਉਂਦੇ ਆ ਵੀਡੀਓ, ਸਾਰੀ ਗੱਲਬਾਤ ਸੁਣਿਆ ਕਰੋ। ਸੋ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ ਬਾਈ ਬਣ ਕੇ, ਜਿਨ੍ਹਾਂ ਵੀਰਾਂ ਨੇ ਨਹੀਂ ਕੀਤਾ ਹਜੇ ਤੱਕ, ਕਿਉਂਕਿ ਸਾਰੇ ਵੀਰ ਵੀਡੀਓ ਤਾਂ ਦੇਖਦੇ ਆ ਲੇਕਿਨ ਸਬਸਕ੍ਰਾਈਬ ਨਹੀਂ ਕਰਦੇ। ਸਬਸਕ੍ਰਾਈਬ ਜ਼ਰੂਰ ਕਰੋ ਤੇ ਹੋਰ ਵੀ ਵਧੀਆ ਵਧੀਆ ਜਾਣਕਾਰੀ ਆਪਾਂ ਤੁਹਾਨੂੰ ਅੱਗੇ ਲਿਆਉਂਦੇ ਰਹਾਂਗੇ। ਸੋ ਦਿਓ ਆਗਿਆ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।